ਦੇ ਵਿੱਚ ਇਸ ਵਕਤ ਟੋਹਾਣਾ ਦੀ ਅਨਾਜ ਮੰਡੀ ਦੇ ਵਿੱਚ ਮੌਜੂਦ ਆ, ਜਿੱਥੇ ਅੱਜ ਇੱਕ ਕਿਸਾਨਾਂ ਦੀ ਮਹਾ ਪੰਚਾਇਤ ਦਾ ਜਿਹੜਾ ਆਗਾਜ਼ ਕੀਤਾ ਗਿਆ ਸੀ। ਸੋ ਮਹਾ ਪੰਚਾਇਤ ਚੱਲ ਰਹੀ ਹੈ ਤੇ ਦੂਸਰੇ ਪਾਸੇ ਸਾਡੇ ਨਾਲ ਸਰਦਾਰ ਜੋਗਿੰਦਰ ਸਿੰਘ ਜੀ ਉਗਰਾਹਾਂ, ਉਹ ਵੀ ਮੌਜੂਦ ਹੈ। ਸੋ ਆਓ ਗੱਲ ਕਰਦੇ ਹਾਂ ਉਹਨਾਂ ਦੇ ਨਾਲ। ਸਤਿ ਸ਼੍ਰੀ ਅਕਾਲ ਜੀ।
पंजाब हरियाणा बॉर्डर पर
ਸੋ ਅੱਜ ਇੱਕ ਮਹਾ ਪੰਚਾਇਤ ਦਾ ਆਗਾਜ਼ ਕੀਤਾ ਗਿਆ ਟੋਹਾਣਾ ਦੇ ਵਿੱਚ, ਕੀ ਕਹਿਣਾ ਚਾਹੋ
आज टोहाना में हो रहे किसान महापंचायत के आदरणीय अध्यक्ष मंत्री,
ਦੇਖੋ, ਕੇਂਦਰ ਸਰਕਾਰ ਨੇ ਪੱਚੀ ਨਵੰਬਰ ਨੂੰ ਸਾਰੀਆਂ ਸਟੇਟਾਂ ਨੂੰ ਇੱਕ ਡਰਾਫਟ ਭੇਜਿਆ, ਜਿਹਦੇ ਵਿੱਚ ਉਹਨਾਂ ਨੇ ਕਿਹਾ ਵੀ
ਜੀ?
संयुक्त किसान मोर्चा के
ਏਪੀਐਮਸੀ ਐਕਟ ਹੈ ਜਿਹੜਾ, ਉਹਦੇ ਚ ਸੁ- ਸੁਧਾਰ ਕਰਕੇ ਜਿਹੜੇ ਸੈਲੋ ਗੋਦਾਮ ਨੇ ਇਹਨਾਂ ਨੂੰ ਅਹ, ਮੰਡੀ ਯਾਰਡ ਸ਼ੋਅ ਕਰੋ, ਜਿਹੜੇ ਕੋਲਡ ਸਟੋਰ ਨੇ ਉਹਨਾਂ ਨੂੰ ਮੰਡੀ ਯਾਰਡ ਸ਼ੋਅ।
हमारे पूरे देश के, हरियाणा पंजाब के नेतागण,
ਜੀ।
भाइयों बहनों,
ਤੇ ਉਹਦੇ ਵਿੱਚ ਬਹੁਤ ਅਹੀਆਂ ਜਿਹੀਆਂ ਹਦਾਇਤਾਂ ਨੇ, ਜਿਵੇਂ ਮਾਰਕੀਟ ਫੀਸ ਇੱਕ ਪਰਸੈਂਟ ਕਰ ਦਿਓ, ਜਾਂ ਜਿਹੜੇ ਮਜ਼ਦੂਰਾਂ ਨੂੰ ਜਨਤਕ ਵੰਡ ਪ੍ਰਣਾਲੀ ਦਾ ਅਸੀਂ ਅਨਾਜ ਦਿੰਦੇ ਹਾਂ, ਉਹਦੀ ਜਗ੍ਹਾ ਤੇ ਅਸੀਂ ਸਿਰ ਨਗਦ ਪੇਮੈਂਟ ਕਰਾਂਗੇ ਉਹਨਾਂ ਨੂੰ,
संयुक्त किसान मोर्चा ने आज यहाँ बुलाया है। मैं ऑल इंडिया किसान खेत
ਜੀ।
ਜਾਂ ਜਿਹੜੀ ਆ ਖੇਤੀ ਹੈ ਇਹਨੂੰ ਕੰਟਰੈਕਟ ਫਾਰਮਿੰਗ ਦੇ ਵਿੱਚ ਤਬਦੀਲ ਕਰਾਂਗੇ ਅਸੀਂ।
मजदूर संगठन की ओर से आपका क्रांतिकारी अभिनंदन करता हूं।
ਜਾਣੀ ਉਹ ਸਾਰੀਆਂ ਗੱਲਾਂ ਜਿਹੜੀਆਂ ਆਪਾਂ ਪਹਿਲਾਂ ਕਾ- ਕਾਲੇ ਕਾਨੂੰਨਾਂ 'ਚ ਗਿਣਦੇ ਹੁੰਦੇ ਸੀ, ਉਹ ਸਾਰੀਆਂ ਗੱਲਾਂ ਟੇਢੇ ਤਰੀਕੇ ਨਾਲ ਸਰਕਾਰ ਨੇ ਮਤਲਬ ਸਟੇਟਾਂ ਤੋਂ ਜ਼ਰੀਏ ਕਰਾਉਣ ਦੀ ਜਿਹੜੀ ਤਰੀਕਾ ਅਪਣਾਇਆ, ਇਹ ਬਹੁਤ ਹੀ ਨਿੰਦਣਯੋਗ ਹੈ ਤੇ ਅਸੀਂ ਇਹਨੂੰ ਰੱਦ ਕਰਾਉਣ ਦੀ ਖਾਤਰ ਐਸਕੇਐਮ ਨੇ ਬੀੜਾ ਚੱਕਿਆ ਹੋਇਆ।
मुझे ये कहना है कि धरने हो, प्रदर्शन हो, चंडीगढ़ कूच हो या दिल्ली कूच हो, ये किसानों का, ये हमारा, इस देश की शोषित जनता का ये हमारा अधिकार
ਸਾਰੀਆਂ ਸਟੇਟਾਂ ਦੇ ਵਿੱਚ ਅਸੀਂ ਇਸ ਤਰ੍ਹਾਂ ਦਾ ਐਕਸ਼ਨ ਕਰ ਰਹੇ ਹਾਂ ਤੇ ਸਾਰੀਆਂ ਸਟੇਟਾਂ ਦੇ ਸਰਕਾਰ ਨੂੰ ਕਹਾਂਗੇ ਵੀ ਇਹਨੂੰ ਰੱਦ ਕਰਕੇ ਵਾਪਸ।
ਸੋ ਜੋਗਿੰਦਰ ਸਿੰਘ ਜੀ, ਆਪਾਂ ਦੇਖੀਏ ਤਾਂ ਲਗਾਤਾਰ ਖਨੌਰੀ ਬਾਰਡਰ ਤੇ ਵੀ ਕਾਫੀ ਸ- ਲੰਬੇ ਸਮੇਂ ਤੋਂ ਕਿਸਾਨ ਬੈਠੇ ਨੇ, ਜਿਵੇਂ ਜਗਜੀਤ ਸਿੰਘ ਜੀ ਡੱਲੇਵਾਲ ਮਰਨ ਵਰਤ ਤੇ ਬੈਠੇ ਆ, ਉਸ ਚੀਜ਼ ਨੂੰ ਕਿਵੇਂ ਵੇਖਦੇ ਹੋ ਤੁਸੀਂ?
है। इसके ऊपर कोई भी हमला हमें बर्दाश्त नहीं। देश के कोने में कोई भी
ਦੇਖੋ, ਸੰਘਰਸ਼ ਕਰਨਾ ਹਰ ਜਥੇਬੰਦੀ ਦਾ ਹੱਕ ਹੈ ਜੀ।
ਜੀ।
किसान कहीं भी आंदोलन करते हैं, आवाज उठाते हैं,
ਤਰੀਕਾ ਉਹਨਾਂ ਦਾ ਆਪਦਾ ਆਪਦਾ, ਅਸੀਂ ਉਹਨਾਂ ਨੂੰ ਤਰੀਕਾ ਦੱਸੀਏ ਤਾਂ ਠੀਕ ਨਹੀਂ।
ਜੀ।
ਤਰੀਕੇ ਵੀ ਉਹਨਾਂ ਦੇ ਆਪਦੇ ਆਪ ਹੈ। ਸਰਕਾਰ ਨੂੰ ਉਹਨਾਂ ਦੀ ਗੱਲ ਸੁਣਨੀ ਚਾਹੀਦੀ ਹੈ, ਕਿਉਂਕਿ ਮੰਗਾਂ ਉਹਨਾਂ ਦੀਆਂ ਜਾਇਜ਼ ਨੇ, ਮੰਗਾਂ ਨੂੰ ਅਸੀਂ ਸਮਰਥਨ ਕਰਦੇ ਹਾਂ ਤੇ ਸਰਕਾਰ ਨੂੰ ਉਹਨਾਂ ਦੀ ਗੱਲ ਸੁਣ ਕੇ ਉਹਨੂੰ ਇਗਨੋਰ ਨਹੀਂ ਕਰਨਾ ਚਾਹੀਦਾ, ਉਹਨਾਂ ਦਾ ਫੈਸਲਾ ਕਰਨਾ।
उस आवाज के हम साथ हैं, उसकी रक्षा करेंगे और दमन का हम विरोध करेंगे। जो शंभू बॉर्डर या खनौरी बॉर्डर कोई भी हो,
ਤੁਸੀਂ ਕਦੇ ਜਗਜੀਤ ਸਿੰਘ ਡੱਲੇਵਾਲ ਦੇ ਨਾਲ ਗੱਲ ਕਰਨ ਦੀ ਕੋਸ਼ਿਸ਼ ਕੀਤੀ ਹੈ?
ਦੇਖੋ, ਇੱਕ ਦੋ ਵਾਰ ਫੋਨ ਕੀਤਾ, ਉਹਨਾਂ ਨੇ ਚੱਕਿਆ ਨਹੀਂ।
हम दो हज़ार बीस में तीन काले कानूनों के खिलाफ जब दिल्ली की तरफ बढ़ रहे थे, हमारे साथ जो बर्ताव हुआ था,
ਇਸ ਤਰ੍ਹਾਂ ਹੁਣ ਗੱਲਬਾਤ ਕਦੇ, ਵੈਸੇ ਤਾਂ ਪਹਿਲਾਂ ਇਕੱਠੇ ਹੁੰਦੇ ਸੀ, ਮੋਰਚੇ 'ਚ ਗੱਲਾਂ ਬਾਤਾਂ ਹੁੰਦੀਆਂ ਰਹੇ ਨੇ, ਹੁਣ ਕਦੇ ਹੋਏ।
ਸੋ ਅ, ਕਹਿੰਦੇ ਨੇ ਕਿ ਵੀ ਇਹੋ ਜਿਹੇ ਨੇਤਾ, ਜੇ ਗੱਲ ਕਰੀਏ ਤਾਂ ਕਿਸਾਨ ਆਗੂ ਬਹੁਤ ਮੁਸ਼ਕਲ ਨਾਲ ਮਿਲਦੇ ਨੇ।
मैं यहां से फिर एक बार भारत सरकार, हरियाणा सरकार की कभी निंदा करता हूं,
ਜੇ ਕਦੇ ਅ, ਰੱਬ ਨਾ ਕਰੇ ਅਣਹੋਣੀ ਹੁੰਦੀ ਹੈ ਜਗਜੀਤ ਸਿੰਘ ਡੱਲੇਵਾਲ ਦੇ ਨਾਲ, ਤਾਂ ਕੋਈ ਤੁਹਾਡੇ ਵੱਲੋਂ ਕੋਈ ਫੇਰ ਕੀ ਐਕਸ਼ਨ ਹੋਣਗੇ?
ਅਸੀਂ ਤਾਂ ਉਹਨਾਂ ਦੀ ਲੰਮੀ ਉਮਰ ਦੀ ਕਾਮਨਾ ਕਰਦੇ ਹਾਂ ਜੀ, ਕਿਉਂ ਇਹੋ ਜਿਹਾ ਕੁਝ ਵਾਪਰਿਆ।
पुरजोर विरोध करता हूं। साथ ही इस मंच से
ਅਸੀਂ ਤਾਂ ਉਹਨਾਂ ਨੂੰ ਕਹਿੰਦੇ ਹਾਂ ਵੀ ਉਹ ਜਿਉਂਦੇ ਰਹਿਣ, ਆਪਣੀ ਜਥੇਬੰਦੀ ਨੂੰ
ਜੀ।
डल्लेवाल जी
ਚਲਾਉਣ, ਲੋਕਾਂ ਦੇ ਨੂੰ ਸੰਘਰਸ਼ ਕਰਨ ਦੀ ਲੋੜ ਹੈ, ਆਗੂਆਂ ਦੀ ਲੋੜ ਹੈ, ਆਗੂ ਤੇ ਬਣਦੇ ਨੇ ਉਹ।
जो कई दिन से भूख हड़ताल पर हैं, ये उनकी सोच है, उनका फैसला है,
ਅਸੀਂ ਤਾਂ ਉਹਨਾਂ ਦੀ ਲੰਮੀ ਉਮਰ ਦੀ ਕਾਮਨਾ ਕਰਦੇ
ਸੋ ਅ, ਜਿਹੜੇ ਐਕਟ ਸਰਕਾਰ ਲੈ ਕੇ ਆ ਰਹੀ ਹੈ ਸੈਂਟਰ ਸਰਕਾਰ, ਤੁਹਾਨੂੰ ਉਹ ਮਨਜ਼ੂਰ ਨਹੀਂ ਹੈਗੇ?
लेकिन अगर उनको कुछ होता है तो इस भारत सरकार की जिम्मेदारी होगी,
ਨਹੀਂ ਮਨਜ਼ੂਰ ਜੀ, ਅਸੀਂ ਤਾਂ ਉਹਨਾਂ ਨੂੰ ਰੱਦ ਕਰਾਉਣ ਦੀ ਗੱਲ।
ਸੋ ਪਹਿਲਾਂ ਵੀ ਵੀਹ ਸੌ ਵੀਹ ਦੇ ਵਿੱਚ ਵੀ ਇੱਕ ਵੱਡਾ ਅੰਦੋਲਨ ਸ਼ੁਰੂ ਕੀਤਾ, ਤਾਂ ਕੀ ਲੱਗਦਾ ਕਿ ਇਸ ਵਾਰ ਵੀ ਕੋਈ ਅੰਦੋਲਨ ਜਿਹੜਾ ਵੱਡਾ ਸ਼ੁਰੂ ਹੋ ਸਕਦਾ ਹੈ?
हम उनको चेतावनी देंगे। भाइयों और बहनों, हम
ਦੇਖੋ, ਉਸੇ ਦਿਸ਼ਾ 'ਚ ਨੂੰ ਅਸੀਂ ਵੱਧ ਰਹੇ ਹਾਂ।
घर वापसी के बाद से खासतौर पर एमएसपी के लिए लड़ रहे हैं, बिजली बिल को रद्द कराने के लिए लड़ रहे हैं।
ਇਸੇ ਕਰਕੇ ਅਸੀਂ ਸਾਥੀਆਂ ਨੂੰ ਕਹਿੰਦੇ ਹਾਂ ਵੀ ਆਪਾਂ ਨੂੰ ਮਿਨੀਮਮ ਏਕਤਾ, ਘੱਟੋ ਘੱਟ ਏਕਤਾ ਕਿੰਨੀ ਹੋ ਸਕਦੀ ਹੈ, ਏਕਤਾ ਕਰਕੇ ਇਕੱਠੇ ਹੋ ਕੇ ਲੜਨਾ ਚਾਹੀਦਾ, ਕਿਉਂਕਿ ਸਟੇਟ ਬਹੁਤ ਤਕੜੀ ਹੈ ਸਾਡੇ ਸਾਰਿਆਂ ਨੂੰ, ਸਾਡੇ ਸਾਰੇ ਇਕੱਠੇ ਹੋ ਕੇ ਤੇ ਬਗੈਰ ਸਟੇਟ ਨੂੰ ਜਿੱਤਿਆ ਜਾ ਸਕਦਾ।
हमारी मांगों को स्वीकार करना दूर रहा, लेकिन अभी अभी भारत
ਇਕੱਲੇ ਇਕੱਲੇ ਆਪਾਂ ਮਾਰ ਖਾਵਾਂਗੇ, ਸਾਨੂੰ ਇਕੱਠੇ ਹੋਣਾ।
ਅਹ ਕੀ ਲੱਗਦਾ ਜੀ ਤੁਹਾਨੂੰ ਕਿ ਅਹ, ਜਿਹੜੀ ਲੜਾਈ ਹੈ ਇਕਜੁੱਟ ਹੋ ਕੇ ਲੜਨੀ ਚਾਹੀਦੀ ਹੈ?
सरकार ने जो कृषि बाजार से जुड़ी हुई जो नीति नीति
ਹਾਂ ਜੀ, ਇਹਦੇ ਤੇ ਕੋਈ ਦੋ ਰਾਏ ਨਹੀਂ,
ਜੀ।
का ड्राफ्ट पेश किया है,
ਜਿੱਤੀ ਨਹੀਂ ਜਾਂਦੀ ਜਿੰਨਾ ਚਿਰ ਅਸੀਂ ਇਕੱਠੇ ਨਹੀਂ ਹੁੰਦੇ।
ਜਦੋਂ ਇਕੱਠੇ ਹੋ ਕੇ ਜਿੱਤਾਂਗੇ।
ਸੋ ਦਿੱਲੀ ਜਾਣ ਦੀ ਗੱਲ ਆਉਂਦੀ ਹੈ ਤਾਂ ਦੇਖ ਸਕਦੇ ਕਿ ਪਿਛਲੇ ਇੱਕ ਸਾਲ ਤੋਂ ਸਮਾਂ ਹੋਣ ਵਾਲਾ ਹੈ, ਉਹਨਾਂ ਕਿਸਾਨਾਂ ਨੂੰ ਦਿੱਲੀ ਨਹੀਂ ਜਾਣ ਦਿੱਤਾ, ਪੈਦਲ ਵੀ ਨਹੀਂ ਜਾਣ ਦਿੱਤਾ। ਜੇਕਰ ਦਿੱਲੀ ਜਾਣ ਦੀ ਗੱਲ ਆਉਂਦੀ ਹੈ ਤਾਂ ਕੀ ਐਕਸ਼ਨ ਹੈ ਜਿਹੜੇ ਉਹ ਲਏ ਜਾਣਗੇ?
ਦੇਖੋ, ਜ਼ਰੂਰੀ ਨਹੀਂ ਹੈ ਦਿੱਲੀ ਨਹੀਂ ਜਾਣ ਦਿੰਦੇ ਬਾਈ, ਦਿੱਲੀ ਤਾਂ ਉਹਦੇ ਵੀ ਤੁਰ ਕੇ ਆ ਜਾਂਦੇ ਆ। ਹੁਣ ਪਹਿਲਾਂ ਕਿਹੜਾ ਸਾਨੂੰ ਦਿੱਲੀ ਜਾਣ ਦਿੰਦਾ ਸੀ? ਪਹਿਲਾਂ ਵੀ ਤਾਂ ਹਰਿਆਣਾ ਦੀ ਹੱਦ ਤੇ ਬੈਠੇ ਸੀ ਫਿਰ ਦਿੱਲੀ ਉੱਥੇ ਆ ਗਈ ਸੀ ਹਰਿਆਣਾ ਦੀ।
ਜੀ।
ਹੁਣ ਇਹ ਸਾਥੀ ਇੱਥੇ ਖਨੌਰੀ ਬੈਠੇ ਨੇ, ਦਿੱਲੀ ਇੱਥੇ ਆ ਗਈ ਸੀ। ਇਸ ਕਰਕੇ ਦਿੱਲੀ ਨੂੰ ਬੁਲਾਉਣਾ ਸਿਰ ਤਾਕਤ ਦੇ ਸਿਰ ਤੇ ਹੈ। ਸਾਡੀ ਤਾਕਤ ਕਿੰਨੀ ਹੈ, ਸਾਡੀ ਇਕਜੁੱਟਤਾ ਕਿੰਨੀ ਕੁ ਹੈ, ਸਾਨੂੰ ਲੋਕਾਂ ਦਾ ਸਮਰਥਨ ਕਿੰਨਾ ਕੁ ਹੈ, ਇਹ ਤੇ ਨਿਰਭਰ।
ਸੋ ਜੋਗਿੰਦਰ ਸਿੰਘ ਜੀ, ਕੋਈ ਮੈਸੇਜ ਦੇਣਾ ਚਾਹੋ ਕਿਸਾਨਾਂ ਨੂੰ, ਕਿਉਂਕਿ ਇਹ ਲੱਗਦਾ ਕਿ ਵੱਡਾ ਜਿਹੜਾ ਸੰਘਰਸ਼ ਹੈ ਇੱਕ ਉਹ ਸ਼ੁਰੂ ਹੋਣ ਵਾਲਾ ਹੈ?
ਮੈਂ ਤਾਂ ਕਿਸਾਨਾਂ ਨੂੰ ਇਹ ਮੈਸੇਜ ਦਿੰਦਾ ਵੀ ਵਖਰੇਵੇਂ ਤਾਂ ਆਪਣੇ ਵਿਚਾਰਧਾਰਕ ਵਖਰੇਵੇਂ ਤਾਂ ਰਹਿਣਗੇ ਸਰ, ਆਪਣੀ ਇਕਜੁੱਟਤਾ ਹਰ ਮੁੱਦਿਆਂ ਤੇ ਹੁੰਦੀ ਆ। ਆਪਾਂ ਮੁੱਦਿਆਂ ਤੇ ਇਕੱਠੇ ਹੋਈਏ, ਆਪਾਂ ਇਕੱਠੇ ਹੋ ਕੇ ਸੰਘਰਸ਼ ਲੜੀਏ। ਤਰੀਕਾ ਆਪੋ ਆਪਣਾ ਹੈ, ਤੁਸੀਂ ਆਜ਼ਾਦ ਤੌਰ ਤੇ ਵੀ ਲੜ ਸਕਦੇ ਹੋ, ਇਕੱਠੇ ਹੋ ਕੇ ਵੀ ਲੜ ਸਕਦੇ ਹੋ। ਆਪਾਂ ਇਕੱਠੇ ਹੋ ਕੇ ਕਦੋਂ ਤੱਕ, ਕਿੱਥੇ ਤੱਕ ਲੜ ਸਕਦੇ ਆ, ਇਹਦੇ ਚ ਆਪਣੇ ਜਥੇਬੰਦੀ ਦਾ ਸਾਰਿਆਂ ਦਾ ਫਾਇਦਾ ਹੋਣਾ ਤੇ ਕਿਸਾਨੀ ਦਾ ਤੇ ਆਮ ਖੇਤ ਮਜ਼ਦੂਰਾਂ ਦਾ ਫਾਇਦਾ।
ਦਿੱਲੀ ਅੰਦੋਲਨ ਚੱਲਿਆ ਸੀ ਤਾਂ ਉਸ ਵਕਤ ਹੀ ਬਹੁਤ ਸਾਰੇ ਕਿਸਾਨ ਸ਼ਹੀਦ ਹੋਏ ਸੀ। ਅੱਜ ਮਹਾਪੰਚਾਇਤ ਰੱਖੀ ਗਈ ਹੈ, ਅੱਜ ਵੀ ਰਸਤੇ ਦੇ ਵਿੱਚ ਕੁਝ ਕਿਸਾਨ ਹੈ ਕਹਿੰਦੇ ਸ਼ਹੀਦ ਹੋਏ ਆ।
ਦੇਖੋ, ਇਹ ਬਹੁਤ ਦੁਖਦਾਈ ਘਟਨਾ ਜਦੋਂ ਕੋਈ ਆਉਂਦੇ ਵਿੱਚ ਅੱਜ ਐਕਸੀਡੈਂਟ ਕਰਕੇ, ਧੁੰਦ ਬਹੁਤ ਤੇਜ਼ ਕਰਕੇ ਮੈਨੂੰ ਲੱਗਦਾ ਚਾਰ ਕਿਸਾਨ ਇੱਧਰ ਸ਼ਹੀਦ ਹੋ ਗਏ, ਚਾਰ ਅੱਠ ਕਿਸਾਨਾਂ ਦੀ ਲਗਭਗ ਸ਼ਹੀਦ ਹੋਣ ਦੀ ਸੂਚਨਾ ਮਿਲੀ ਹੈ, ਜਿਹੜੀ ਬਹੁਤ ਮੰਦਭਾਗੀ।
ਬਹੁਤ ਬਹੁਤ ਧੰਨਵਾਦ। ਸੋ ਇਹ ਸਨ ਜੋਗਿੰਦਰ ਸਿੰਘ ਜੀ ਉਗਰਾਹਾਂ, ਜਿਨ੍ਹਾਂ ਨੇ ਦਾ ਇਹੀ ਮੈਸੇਜ ਹੈ ਕਿ ਲੜਾਈ ਬਹੁਤ ਲੰਮੀ ਹੈ, ਸਾਨੂੰ ਇਕਜੁੱਟ ਹੋ ਕੇ ਇਹ ਜਿਹੜੀ ਸਾਰੀ ਲੜਾਈ ਹੈ ਉਹ ਲੜਨੀ ਚਾਹੀਦੀ ਹੈ। ਸੋ ਅਗਲੀ ਅਪਡੇਟ ਦੇ ਲਈ ਜੁੜੇ ਰਹੋ ਸਾਡੇ ਚੈਨਲ ਦੇ ਨਾਲ। ਬਹੁਤ ਬਹੁਤ ਧੰਨਵਾਦ।